ਪੰਜਾਬ ਸਰਕਾਰ ਵੱਲੋਂ ਜ਼ੋਰ ਸ਼ੋਰ ਨਾਲ ਫਾਰਮ ਟੂਰਿਜ਼ਮ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ। ਇਸ ਸਕੀਮ ਦਾ ਮੁੱਖ ਉਦੇਸ਼ ਇਹ ਹੈਗਾ, ਫਾਰਮ ਲਾਈਫ ਨੂੰ ਇੱਕ ਪੰਜਾਬ ਦੇ USP ਦੇ ਤੌਰ ਤੇ ਬਾਕੀ ਦੇਸ਼ ਦੇ ਵਸਨੀਕਾਂ ਦੇ ਸਾਹਮਣੇ ਤੇ ਦੁਨੀਆ ਦੇ ਸਾਹਮਣੇ ਪੇਸ਼ ਕੀਤਾ ਜਾ ਸਕੇ। ਵੱਖ-ਵੱਖ ਇਸੇ ਤਰ੍ਹਾਂ ਦੇ ਫਾਰਮ ਹਾਊਸ ਪੰਜਾਬ ਸਰਕਾਰ ਵੱਲੋਂ ਅਪਰੂਵ ਕੀਤੇ ਗਏ ਆ। ਉਹਨਾਂ ਨੂੰ ਸਰਕਾਰ ਵੱਲੋਂ ਲਾਇਸੈਂਸ ਦਿੱਤਾ ਜਾਂਦਾ ਹੈ ਇੱਕ ਹੋਟਲ ਰਨ ਕਰਨ ਦਾ ਉੱਥੇ। ਸਰਕਾਰ ਵੱਲੋਂ ਹੋਰ ਕਈ ਤਰ੍ਹਾਂ ਦੀਆਂ ਸਹੂਲਤਾਂ, ਜਿਵੇਂ ਡੋਮੈਸਟਿਕ ਰੇਟ ਤੇ ਬਿਜਲੀ, ਪਾਣੀ ਪ੍ਰੋਵਾਈਡ ਕਰਨਾ ਤੇ ਇਸ ਸਕੀਮ ਦੀ ਨੈਸ਼ਨਲ ਪੱਧਰ ਤੇ ਤੇ ਇੰਟਰਨੈਸ਼ਨਲ ਪੱਧਰ ਤੇ ਇਹਦੀ ਪ੍ਰਮੋਸ਼ਨ ਕਰਨਾ, ਇਹ ਸਰਕਾਰ ਵੱਲੋਂ ਫਾਰਮ ਸਟੇਜ਼ ਦੇ ਓਨਰਸ ਹੈਗੇ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈ। ਸਾਡੇ ਕੋਲੇ ਇੱਥੇ ਸੱਤ ਕਮਰੇ ਹੈਗੇ ਆ, ਡਬਲ ਬੈੱਡ ਹੈਗੇ ਆ, ਸਾਰੀਆਂ ਫੈਸਿਲਿਟੀਜ਼, ACs, hot running water ਤੇ ਗੁੱਡ ਬੈੱਡ ਲਿਨਨ ਐਟਸੈਟਰਾ, ਉਹ ਸਾਰੀਆਂ ਜੋ ਸਕੀਮ ਦੇ ਵਿੱਚ ਮੈਂਡੇਟਰੀ ਕੀਤੀਆਂ ਹੋਈਆਂ, ਉਹ ਫੈਸਿਲਿਟੀਜ਼ ਅਸੀਂ ਕਮਰਿਆਂ ਦੇ ਵਿੱਚ ਦਿੱਤੀਆਂ ਹੋਈਆਂ। ਇੰਟਰਨੈਸ਼ਨਲ ਪੱਧਰ ਦਾ ਫੂਡ ਵਿਦ ਪੰਜਾਬੀ ਫਲੇਵਰ ਉਹਨਾਂ ਨੂੰ ਸਾਡੀ ਇੱਥੇ ਰੈਗੂਲਰ ਕਿਚਨ ਚੱਲਦੀ ਹੈਗੀ ਹੈ, ਅਸੀਂ ਸਪੈਸ਼ਲੀ ਟ੍ਰੇਨਡ ਸ਼ੈਫ ਸਾਡੇ ਕੋਲੇ ਹੈਗੇ ਆ ਤੇ ਉਹ ਉਹਨਾਂ ਨੂੰ ਪ੍ਰੋਵਾਈਡ ਕਰਵਾਇਆ ਜਾਂਦਾ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ ਔਰ ਖਾਸ ਕਰਕੇ CM ਸਾਹਿਬ ਦੇ ਇਸ ਉਪਰਾਲੇ ਨੂੰ ਹੋਰ ਫਲ ਪੈਣ ਤੇ ਰੰਗਲੇ ਪੰਜਾਬ ਦੇ ਵਿੱਚ ਟੂਰਿਜ਼ਮ ਦੀ ਕੀ ਮਹੱਤਤਾ ਹੈ, ਆਪਾਂ ਸਾਰੇ ਸਮਝਦੇ ਹਾਂ ਔਰ ਪੰਜਾਬ ਦੇ ਵਿੱਚ ਟੂਰਿਜ਼ਮ ਹੋਰ ਤਰੱਕੀਆਂ ਕਰੇ।